ਸ਼ਾਮ ਨੂੰ ਮੱਥਾ ਟੇਕਣ ਗਏ ਸੀ ਛਠ ਪੂਜਾ ਦਰਿਆ ਤੇ ਜੀ।
ਕਿਹੜੇ ਦਰਿਆ ਤੇ?
ਸਤਲੁਜ ਦਰਿਆ ਤੇ ਜੀ।
ਅੱਛਾ।
ਉੱਥੇ ਹੀ ਬੱਚੀ ਨਹਾਉਣ ਲੱਗੀ, ਇਹ ਆਪਣੇ ਕੰਮ ਕਾਰਾਂ 'ਚ ਲੱਗੇ ਸੀਗੇ। ਚਾਰ ਬੱਚੇ ਸੀਗੇ, ਤਿੰਨ ਤਾਂ ਖਿੱਚ ਲਏ ਇਹਨਾਂ ਨੇ ਜੀ। ਉਹ ਜਿਹੜੀ ਮੇਰੀ ਬੇਟੀ ਸੀਗੀ, ਉਹ ਰੇਤ 'ਚ ਆ ਗਈ ਪਾਣੀ ਵੱਧ ਦਰਿਆ ਦੇ। ਉਹ ਰੇਤ 'ਚ ਲੰਘ ਗਈ ਗਾਹਾਂ ਜੀ।
ਬਚਾਉਣ ਦੀ ਕੋਸ਼ਿਸ਼
ਬੋਚੇ ਉਹਦੀ ਕੋਸ਼ਿਸ਼ ਕਰੀ ਆ, ਹਾਂਜੀ। ਕਈ ਬੰਦੇ ਲੱਗੇ ਰਹੇ ਹਨੇਰੇ ਤੱਕ ਹੀ, ਪਰ ਮਿਲੀ ਨਹੀਂ ਫਿਰ।
ਮਿਲੀ ਨਹੀਂ।
ਹਾਂਜੀ, ਦੂਏ ਦਿਨ ਅਸੀਂ ਗੋਤਾਖੋਰ ਵੀ ਲਿਆਏ। ਉਹ ਬੰਦੇ ਲੱਗੇ।
ਗੋਤਾਖੋਰਾਂ ਨੇ ਲੱਭਿਆ?
ਲੱਭਿਆ, ਹਾਂਜੀ, ਲੱਗੇ ਰਹੇ 3-4 ਘੰਟੇ, ਮਿਲੀ ਨਹੀਂ। ਉਹ ਕਹਿੰਦੇ ਵੀ ਰੇਤੇ ਥੱਲੇ ਦੱਬੀ ਗਈ, ਵੀ ਇੱਕ ਦੋ ਦਿਨ ਤੱਕ ਵੇਟ ਕਰੋ, ਵੀ ਪਾਣੀ ਭਰੂਗਾ ਪੇਟ 'ਚ, ਸ਼ਾਇਦ ਉੱਪਰ ਆ ਜਾਵੇ ਲਾਸ਼ ਜੀ। ਕੋਸ਼ਿਸ਼ ਕਰਾਂਗੇ ਵੀ ਫੋਨ ਕਰਾਂਗੇ ਤੁਹਾਨੂੰ ਜੇ ਲਾਸ਼ ਆ ਗਈ।
ਅਸੀਂ ਛਠ ਪੂਜਾ ਕਰਨ ਉੱਥੇ ਸਤਲੁਜ ਦਰਿਆ ਤੇ ਗਏ ਸੀਗੇ। ਅਸੀਂ ਤਾਂ ਪਾਣੀ 'ਚ ਖੜੇ ਸੀਗੇ, ਉਹ ਨਹਾਉਣ ਵੜ ਗਈ ਕੱਪੜੇ ਕੁਪੜੇ ਖੋਲ ਕੇ। ਤਿੰਨ ਜਵਾਕ ਹੋਰ ਵੀ ਸੀਗੇ ਉਹਦੇ ਨਾਲ, ਉਹਨਾਂ ਨੂੰ ਤਾਂ ਕੱਢ ਲਿਆ ਉਹਨੇ ਮਾਸੜ ਨੇ, ਉਹ ਰਹਿ ਗਈ ਪਿੱਛੇ ਹੀ, ਅੱਗੇ ਨਿਕਲ ਗਈ ਉਹ ਮਿੱਟੀ ਦੇ ਰੇਤ ਦੇ ਥੱਲੇ ਦੱਬ ਗਈ ਉਹ।